ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਬੀਬੀਆਂ ਨੂੰ ਆਪਣੇ ਪਤੀ ਦਾ ਨਾਮ ਲੈ ਕੇ ਬੁਲਾਉਣਾ ਚਾਹੀਦਾ ਹੈ ਜਾਂ ਨਹੀਂ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਹੁਣ ਸੋਚੋ, ਜਦੋਂ ਘਰ ਵਿੱਚ ਬੀਬੀ ਉੱਚੀ ਆਵਾਜ਼ ਵਿੱਚ ਬੁਲਾਏ, "ਓਏ ਜਸਪ੍ਰੀਤ" ਜਾਂ "ਚਾਹ ਠੰਡੀ ਹੋ ਗਈ", ਤੇ ਪਤੀ ਵੀ ਹੱਸ ਕੇ ਕਹੇ, "ਓਏ ਕੁਲਵੀਰ, ਮੇਰੇ ਨਾਲ ਵੀ ਇੰਝ ਹੀ ਗੱਲ ਕਰਦੀ ਐਂ।" ਇਹ ਸੁਣ ਕੇ ਬੱਚੇ ਵੀ ਸੋਚਣ ਲੱਗ ਪੈਂਦੇ ਨੇ ਕਿ ਇਹ ਪਤੀ ਪਤਨੀ ਨੇ ਜਾਂ ਦੋ ਸਹੇਲੀਆਂ ਗੱਲ ਕਰ ਰਹੀਆਂ ਹਨ। Sikh Rehat Maryada ਅਨੁਸਾਰ ਪਤੀ ਨੂੰ ਨਾਮ ਲੈ ਕੇ ਬੁਲਾਉਣਾ ਅਦਬ ਦੇ ਵਿਰੁੱਧ ਮੰਨਿਆ ਗਿਆ ਹੈ। ਜਿਵੇਂ ਬੱਚਾ ਆਪਣੇ ਮਾਪਿਆਂ ਨੂੰ ਮਾਂ ਜੀ, ਪਿਤਾ ਜੀ ਕਹਿੰਦਾ ਹੈ, ਨਾਮ ਨਾਲ ਨਹੀਂ ਬੁਲਾਉਂਦਾ, ਉਸੇ ਤਰ੍ਹਾਂ ਪਤਨੀ ਜਦੋਂ ਪਤੀ ਨੂੰ ਜੀ ਸੁਣੋ ਜੀ ਜਾਂ ਬਾਬਾ ਜੀ ਕਹਿ ਕੇ ਬੁਲਾਉਂਦੀ ਹੈ ਤਾਂ ਉਸ ਵਿੱਚ ਪਿਆਰ ਵੀ ਹੁੰਦਾ ਹੈ ਤੇ ਇੱਜ਼ਤ ਵੀ ਹੁੰਦੀ ਹੈ। ਪੁਰਾਣੇ ਸਮਿਆਂ ਵਿੱਚ ਬੀਬੀਆਂ ਆਪਣੇ ਪਤੀ ਦਾ ਨਾਮ ਤਾਂ ਕਦੇ ਵੀ ਨਹੀਂ ਲੈਂਦੀਆਂ ਸਨ। ਜੇ ਕਿਸੇ ਨੇ ਪੁੱਛ ਲਿਆ ਕਿ ਭੈਣ ਜੀ, ਤੁਹਾਡੇ ਪਤੀ ਕਿੱਥੇ ਹਨ, ਤਾਂ ਉਹ ਕਹਿੰਦੀ, ਉਹ ਜੀ ਘਰ ਦੇ ਅੰਦਰ ਨੇ ਜਾਂ ਉਹ ਬਾਬਾ ਜੀ ਬਾਹਰ ਗਏ ਹੋਏ ਹਨ। ਨਾਮ ਤਾਂ ਜਿਵੇਂ ਕੋਈ ਗੁਪਤ ਕੋਡ ਸੀ ਜੋ ਸਿਰਫ ਵਿਆਹ ਦੀ ਰਸਮ ਦੇ ਸਮੇਂ ਹੀ ਸੁਣਿਆ ਜਾਂਦਾ ਸੀ। ਗੁਰਮਤਿ ਸਾਨੂੰ ਸਿਖਾਉਂਦੀ ਹੈ ਕਿ ਜਿੱਥੇ ਨਿਮਰਤਾ ਤੇ ਸਤਿਕਾਰ ਹੁੰਦਾ ਹੈ, ਉੱਥੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਇਹ ਸਿਰਫ ਰਸਮ ਨਹੀਂ ਹੈ, ਸਗੋਂ ਪਰਿਵਾਰ ਵਿੱਚ ਪਿਆਰ ਅਤੇ ਇੱਜ਼ਤ ਬਣਾਈ ਰੱਖਣ ਦਾ ਸਾਧਨ ਹੈ। ਸੰਗਤ ਜੀ, ਹੱਸੋ ਖੇਡੋ ਪਰ ਅਦਬ ਕਦੇ ਨਾ ਭੁੱਲੋ। ਪਤੀ ਪਤਨੀ ਦਾ ਰਿਸ਼ਤਾ ਸਤਿਕਾਰ ਨਾਲ ਹੋਵੇ ਤਾਂ ਘਰ ਵਿੱਚ ਰੋਸ਼ਨੀ ਤੇ ਆਨੰਦ ਬਣਿਆ ਰਹਿੰਦਾ ਹੈ। ਇਸ ਲਈ ਜੀ ਸੁਣੋ ਜਾਂ ਬਾਬਾ ਜੀ ਵਰਗੇ ਪਿਆਰ ਭਰੇ ਸ਼ਬਦ ਬਹੁਤ ਸੋਹਣੇ ਲੱਗਦੇ ਹਨ। ਇਸ ਕਰਕੇ ਗੁਰੂ ਦੀ ਮਰਿਆਦਾ ਅਨੁਸਾਰ ਸਾਨੂੰ ਆਪਣੇ ਪਤੀ ਦਾ ਕਦੇ ਵੀ ਨਾਮ ਨਹੀਂ ਲੈਣਾ ਚਾਹੀਦਾ। ਜੇਕਰ ਤੁਸੀਂ ਬਾਬਾ ਜੀ ਨਹੀਂ ਕਹਿ ਸਕਦੇ ਤਾਂ ਜੀ ਕਹਿ ਕੇ ਬੁਲਾਵੋ ਜਾਂ ਸੁਣੋ ਜੀ ਕਹਿ ਕੇ ਬੁਲਾਓ। ਇਸ ਤਰ੍ਹਾਂ ਕਰਨ ਨਾਲ ਦੋਹਾਂ ਜੀਆਂ ਦੇ ਵਿੱਚ ਪਿਆਰ ਅਤੇ ਸਤਿਕਾਰ ਬਣਿਆ ਰਹਿੰਦਾ ਹੈ ਅਤੇ ਘਰ ਵਿੱਚ ਖੁਸ਼ੀਆਂ ਵਾਲਾ ਮਾਹੌਲ ਬਣਿਆ ਰਹਿੰਦਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਹਮੇਸ਼ਾ ਕਿਰਪਾ ਬਣੀ ਰਹਿੰਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।